ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਜ਼ਿਲ੍ਹੇ ਜਲੰਧਰ ਦਾ, ਤਹਿਸੀਲ ਸ਼ਾਹਕੋਟ ਦਾ ਮਾਨਮੱਤਾ ਨਗਰ ਮਿੱਤਰੋ, ਵੱਡਾ ਪਿੰਡ ਤੇ ਵੱਡਾ ਪਿੰਡ ਦਾ ਨਾਮ ਕੰਨੀਆ ਖੁਰਦ, ਸੰਦੀਪ ਨੰਗਲ ਅੰਬੀਆਂ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ ਮਿੱਤਰੋ।
ਕੰਨੀਆਂ ਖੁਰਦ।
ਤੇ ਜਦੋਂ ਨੰਗਲ ਅੰਬੀਆਂ ਦਾ ਪਿੰਡ ਆ ਜਾਵੇ, ਮੇਰੇ ਹਿਸਾਬ ਦੇ ਨਾਲ ਕੋਈ ਹੋਣਾ ਨਹੀਂ ਜਿਹੜਾ ਜਾਣਦਾ ਨਾ ਹੋਵੇ। ਇੱਕ ਸੰਧੂ ਹੁੰਦਾ ਸੀ, ਲੋਕੀ ਯਾਦ ਰੱਖਣਗੇ। ਵਾਕਿਆ ਹੀ ਬਾਈ ਅੱਜ ਮੈਂ ਉਸ ਸਥਾਨ ਤੋਂ ਜਦੋਂ ਲੰਘ ਕੇ ਆਇਆ, ਮੇਰਾ ਮਨ ਵੀ ਜਿਹੜਾ ਹੋਰ ਹੋਇਆ ਜਦੋਂ ਮੈਂ ਉੱਥੇ ਪਾਰਕ ਬਣੀ ਬਾਈ ਦੇ ਨਾਮ ਦੀ ਯਾਦਗਾਰੀ ਵੇਖੀ ਔਰ ਯਾਦਗਾਰੀ ਦੇ ਵਿੱਚ ਬਾਈ ਦੀਆਂ ਤਸਵੀਰਾਂ ਵੇਖੀਆਂ ਤੇ ਤਸਵੀਰਾਂ ਦੇ ਵਿੱਚ ਇਸ ਤਰ੍ਹਾਂ ਲੱਗਿਆ ਜਿਵੇਂ ਅੱਜ ਵੀ ਸੰਦੀਪ ਨੰਗਲ ਅੰਬੀਆਂ ਕੌਡੀ ਦੇ ਮੈਦਾਨਾਂ ਦੇ ਵਿੱਚ ਖੇਡਦਾ ਹੋਵੇ। ਪਰ ਸਮੇਂ ਨੇ ਹਰਾ ਜ਼ਰੂਰ ਦਿੱਤਾ, ਪਰ ਮੇਰੇ ਹਿਸਾਬ ਦੇ ਨਾਲ ਕਦੇ ਉਹਦੇ ਪਰਿਵਾਰ ਨੂੰ ਹਾਰ ਨਹੀਂ ਮਿਲੂਗੀ, ਕਦੇ ਉਹਨੂੰ ਹਾਰ ਨਹੀਂ ਮਿਲੂਗੀ। ਅੱਜ ਉਸ ਨੰਗਲ ਅੰਬੀਆਂ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਇੱਕ ਪਿੰਡ, ਜਿਸ ਪਿੰਡ ਦੇ ਵਿੱਚੋਂ ਮਿੱਤਰੋ ਤੁਹਾਨੂੰ ਇੱਕ ਮਾਲੀ ਵਿਖਾਉਣਾ ਵਾ। ਆਪਾਂ ਸਾਰੀ ਜਾਣਕਾਰੀ ਲੈਂਦੇ ਆ ਵੀਰ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਬਸ ਵਧੀਆ ਵੀਰ ਜੀ।
ਸਿਹਤਾਂ ਤੇ ਪਰਿਵਾਰ ਵੀਰੇ?
ਠੀਕ ਠਾਕ ਵੀਰੇ।
ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ ਆਪਣਾ ਭਰਾ। ਹਾਂ ਚੱਲ ਹੁਣ ਦੱਸ ਨਾਮ।
ਨਾਮ ਮੇਰਾ ਜੀ ਗੁਰਇਕਬਾਲ ਸਿੰਘ।
ਹਾਂਜੀ, ਗੁਰਇਕਬਾਲ ਸਿੰਘ।
ਗੁਰਇਕਬਾਲ ਸਿੰਘ।
ਗੁਰਇਕਬਾਲ ਬਈ, ਆਪਣਾ ਪਿੰਡ ਆ ਗਿਆ ਕੰਨੀਆਂ ਖੁਰਦ ਹੈ?
ਹਾਂਜੀ ਹਾਂਜੀ।
ਠੀਕ ਆ। ਅੱਛਾ, ਨੰਗਲ ਅੰਬੀਆਂ 2 ਕਿਲੋਮੀਟਰ ਹੀ ਹੋਊਗਾ ਨਾਲ?
ਨਹੀਂ, ਅੱਧਾ ਕਿਲੋਮੀਟਰ।
ਅੱਧਾ ਕਿਲੋਮੀਟਰ ਹੀ ਆ।
ਹਾਂਜੀ।
ਅੱਛਾ, ਪਹਿਲਾਂ ਮੈਨੂੰ ਐਂ ਦੱਸੀ ਵੀਰੇ ਵੀ ਜਿਹੜਾ ਕੱਟਾ ਵਾ ਤੇਰਾ, ਇਹ ਕਿੰਨੀ ਉਮਰ ਦਾ ਬਾਈ?
ਇਹ ਵੀਰੇ 2 ਸਾਲ ਤੋਂ 1 ਮਹੀਨਾ ਘੱਟ ਆ।
2 ਸਾਲ ਤੋਂ 1 ਮਹੀਨਾ ਘੱਟ ਆ ਹੈ।
ਹਾਂਜੀ।
ਠੀਕ ਆ ਬਾਈ। ਤੇ ਵੀਰੇ ਇਹਦਾ ਕੋਈ ਸੀਮਨ ਟੀਕੇ ਦੀ ਡਿਟੇਲ ਹੈਗੀ ਆ ਕਿ ਨਹੀਂ?
ਇਹ ਨਹੀਂ, ਇਹ ਵੀਰੇ ਮੈਂ ਮੁੱਲ ਲਿਆ ਸੀਗਾ।
ਠੀਕ ਆ ਬਾਈ, ਠੀਕ ਆ।
ਹਾਂਜੀ।
ਅੱਛਾ, ਹੁਣ ਇਹ ਵੇਚਣਾ ਵੀਰੇ, ਮਈਆਂ ਕ੍ਰਾਸ ਕਰਦਾ ਵੀਰੇ ਇਹ?
ਇਹ ਕਰਦਾ ਆ ਪਰ ਦੋਂਦਾ ਆ।
ਦੋਂਦਾ ਆ, ਠੀਕ ਆ ਵੀਰੇ।
ਹਾਂਜੀ
ਉਹਨੇ ਮਈਆਂ ਕ੍ਰਾਸ ਕਰ ਦਿੰਦਾ ਹੈ।
ਹਾਂਜੀ ਹਾਂਜੀ।
ਠੀਕ ਆ ਵੀਰੇ। ਰੇਟ ਵੀਰੇ ਕੀ ਰੱਖਿਆ ਜਾਂਦਾ ਬਾਈ?
ਵੀਰ ਜੀ ਰੇਟ ਇਹਦਾ 65,000 ਜੀ।
ਦੇਣ ਲੈਣ ਵਾਲਾ ਜਮਾਂ ਹਾਂ ਨਹੀਂ ਨਾ ਦੇ ਨੇੜੇ ਦੀ ਗੱਲ ਕਰਦੇ ਤਾਂ
62,000 ਦਾ ਦੇ ਦਾਂਗੇ।
ਹੈ।
62,000 ਦਾ।
ਕੱਟਾ ਤੇਰਾ 40 40 ਕਰਦਾ ਵਾ ਯਾਰ, ਫਿਰ ਕਿੰਨੇ ਦਾ ਹੈ?
ਨਹੀਂ, 40 ਤੋਂ ਥੋੜਾ ਵੀਰੇ, 45 ਦਾ ਤਾਂ ਆਪ ਲਿਆਂਦਾ ਸੀਗਾ।
ਅੱਛਾ ਚੱਲ ਕੋਈ ਨਾ, ਰਲ ਮਿਲ ਕੇ ਕਰ ਲਿਓ ਹਨਾ, ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਵੱਛੀ ਕਿੰਨੀ ਉਮਰ ਦੀ ਹੈ ਵੀਰੇ?
ਇਹ ਬੱਚੀ ਵੀਰੇ 10 ਮਹੀਨਿਆਂ ਦੀ ਹੈ।
10 ਮਹੀਨੇ ਦੀ ਹੈ।
ਹਾਂਜੀ।
ਇਹ ਸਾਹੀਵਾਲ ਚ ਪੈ ਗਈ ਹੈ ਨਾ?
ਇਹ ਸਾਹੀਵਾਲ ਚ ਜੀ।
ਠੀਕ ਆ ਬਾਈ। ਵੱਛੀ ਪਲੀ ਪੁਲੀ ਚੰਗੀ ਆ ਹਨਾ ਬਾਈ?
ਹਾਂਜੀ।
ਬਹੁਤ ਸੋਹਣੀ ਥੱਲੋਂ ਝੋਲੀ ਝਾਲੀ ਆ, ਵੇਖ ਕੇ ਗਾਂ ਟੌਪ ਦੀ ਬਣੂਗੀ। ਅੱਛਾ ਵੀਰੇ, ਇਹਦਾ ਰੇਟ ਬਾਈ?
ਇਹ ਨਹੀਂ ਵੇਚਣੀ ਵੀਰੇ, ਆਪਾਂ ਟਰੈਕਟਰ ਦੀ ਪਾਉਣੀ ਨਾਲ।
ਹੈ?
ਟਰੈਕਟਰ ਦੀ ਪਾਉਣੀ।
ਠੀਕ ਆ ਬਾਈ। ਲਓ ਜੀ ਮਿੱਤਰੋ, ਆ ਇੱਕ ਬਾਈ ਦੇ ਕੋਲੇ ਅਰਜਨ ਟਰੈਕਟਰ ਵਿਕਾਊ ਆ। ਕਿਹੜਾ ਮਾਡਲ ਆ, ਕੀ ਹੈ ਤੇ ਜਾਣਕਾਰੀ ਵੀਰੇ। ਕਿਹੜਾ ਮਾਡਲ ਆ ਵੱਡੇ ਬਾਈ?
ਵੀਰ ਜੀ ਇਹ 13 ਮਾਡਲ।
13 ਮਾਡਲ ਆ।
ਹਾਂਜੀ।
ਠੀਕ ਆ, ਪਹਿਲੇ ਨਾਮ ਹੀ ਹੈ ਵੀਰੇ?
ਪਹਿਲੇ ਨਾਂ ਜੀ।
ਪੰਜਾਬ ਨੰਬਰ ਹੈ।
ਯੈਸ।
ਠੀਕ ਆ ਬਾਈ, ਓਕੇ। ਤੇ ਸਾਫ ਸੁਥਰਾ ਮੰਨ ਲਾ, ਚਲਾਈ ਚਲੂਈ ਦੇ ਵਿੱਚ ਕਿਵੇਂ ਆ ਵੀਰੇ?
ਬਹੁਤ ਵਧੀਆ ਵੀਰ ਜੀ, ਪੂਰੀ ਗਰੰਟੀ।
ਇੰਜਨ ਗੇਅਰ ਦਾ ਠੀਕ ਆ, ਓਕੇ ਆ ਜਾਵਾਂ ਹੈ।
ਹਾਂਜੀ।
ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਪੈਲੀ ਵਾਹੁਣ ਵਾਲਾ, ਵਾਹੀ ਕਰਨ ਵਾਲਾ, ਓਕੇ ਆ ਜਾਵਾਂ?
ਕੋਈ ਚੱਕਰ ਹੀ ਨਹੀਂ ਜੀ।
ਠੀਕ ਆ ਬਾਈ। ਟਾਇਰ ਅਗਲੇ ਪੈਣ ਵਾਲੇ ਆ ਹਨਾ?
ਪਿਛਲੇ ਹੈਗੇ ਆ, ਮੋਹਰਲੇ ਪੈਣ ਵਾਲੇ ਆ।
ਮੂਹਰਲੇ ਪੈਣ ਵਾਲੇ ਆ। ਤੇ ਕਿੰਨਾ ਚਿਰ ਚਲਾਇਆ ਵੀਰੇ ਆਪਾਂ ਇਹਨੂੰ?
ਆਪਾਂ ਚਲਾਇਆ ਜੀ ਕਰੀਬਨ 4 ਕੁ ਸਾਲ ਚਲਾਇਆ।
4 ਕੁ ਸਾਲ ਚਲਾਇਆ।
ਹਾਂਜੀ,
ਤੇ ਨਜ਼ਾਰੇ ਦਿੱਤੇ ਓਕੇ, ਜਾਨ ਜੂਨ ਪੂਰੀ ਆ, ਇੰਜਨ ਉਂਜਨ ਹੈ।
ਪੂਰੇ ਜੀ,
ਲੈ ਪੁੱਤ ਪਿੱਛੋਂ ਵੀ ਵਿਖਾ ਦੀ ਜਾਂਦੀ।
ਕੋਈ ਪਰਵਾਹ ਹੀ ਨਹੀਂ।
ਤੇ ਮਹਿੰਦਰਾ ਵਾਲਿਆਂ ਦਾ ਟਰੈਕਟਰ ਮਿੱਤਰੋ, ਅਰਜਨ 555 ਵੀਰੇ?
ਹਾਂਜੀ ਹਾਂਜੀ।
ਠੀਕ ਹੈ, ਲੈ ਮਿੱਤਰੋ, ਮਹਿੰਦਰਾ ਵਾਲਿਆਂ ਦਾ ਅਰਜਨ ਟਰੈਕਟਰ 555, ਜਿਹੜੇ ਭਰਾ ਨੂੰ ਚਾਹੀਦਾ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ। ਸਾਫ ਸ਼ੋਰੂਮ ਕੰਡੀਸ਼ਨ ਦੇ ਵਿੱਚ ਪਿਆ ਵੀ, ਧੋਤਾ ਧਾਤਾ ਨਹੀਂ, ਜੇ ਕਿਤੇ ਧੋਤਾ ਧਾਤਾ ਹੁੰਦਾ ਐਨ ਮੀਟਰ ਮੂਟਰ ਲੋਕੇ ਦੀ ਰਿਪੋਰਟ ਆ ਹਰ ਪੱਖ ਤੋਂ। ਬਾਕੀ ਬਾਈ ਜਿਹੜੇ ਭਰਾ ਨੇ ਅਰਜਨ ਚਲਾਇਆ, ਉਹ ਅਰਜਨ ਬਾਰੇ ਜਾਣਦਾ ਜ਼ਰੂਰ ਹੋਊਗਾ ਕਿ ਅਰਜਨ ਕੀ ਚੀਜ਼ ਆ। ਜਦੋਂ ਨਾਂ ਹੀ ਅਰਜਨ ਰੱਖਿਆ ਜਾਵੇ ਨਾ, ਤੇ ਫਿਰ ਅਰਜਨ ਇੱਕ ਬਹੁਤ ਵੱਡਾ ਸ਼ਬਦ ਬਣ ਜਾਂਦਾ, ਤੇ ਫਿਰ ਅਰਜਨ ਦੇ ਵਿੱਚ ਇਹ ਵੀ ਕਰਮਾਂ ਵਾਲਾ ਇੱਕ ਵੱਡਾ ਟਰੈਕਟਰ ਆ ਬਾਈ। ਗੁਰਇਕਬਾਲ ਸਿੰਘ ਨੰਬਰਦਾਰ ਬਾਈ ਕੇ ਘਰੇ ਟਰੈਕਟਰ ਖੜਾ ਹਨਾ ਬਾਈ?
ਹਾਂਜੀ ਹਾਂਜੀ।
ਤੇ ਨਾਲ ਇੱਕ ਖੜਾ ਹੋਇਆ ਬਾਈ ਉਹਨਾਂ ਦੇ ਕੋਲ ਝੋਟਾ, ਤੇ ਝੋਟਾ ਹੀ ਟਰੈਕਟਰ ਵਿਕਾਊ ਆ ਤੇ ਝੋਟਾ ਹੀ ਮਾਲੀ ਵਿਕਾਊ ਆ। ਬਾਕੀ ਗੱਲਬਾਤ ਲਈ ਆਪਾਂ ਨੰਬਰ ਲੈ ਲੈਂਦੇ। ਬਾਈ ਨੰਬਰ ਦੱਸੀ ਕਿਹਨਾਂ ਦੀ ਵੀਰੇ?
87290 ਜੀ।
ਜੀ।
00170।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
87290 ਜੀ।
ਜੀ।
00170 ਜੀ।
ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਧੰਨਵਾਦ ਮਿੱਤਰੋ, ਸ਼ੁਕਰੀਆ।